ਜੀ ਹਾਂ, ਅੱਜ ਗੱਲ ਕਰਦੇ ਹਾਂ ਸਬਜ਼ੀ ਮੰਡੀ ਮਾਲੇਰਕੋਟਲਾ ਦੀ, ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਫਰੂਟ ਦੇ ਅੱਡਿਆਂ ਵਾਲਿਆਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ, ਜਿਸ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਸਮੂਹ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਪਿੱਛੇ ਹਟਾਇਆ ਗਿਆ, ਜਿਸ ਦੇ ਮੱਦੇਨਜ਼ਰ ਅੱਜ ਚੇਅਰਮੈਨ ਜਨਾਬ ਜ਼ਫਰ ਅਲੀ ਦੀ ਅਗਵਾਈ ਹੇਠ ਕਿਸਾਨ ਭਰਾਵਾਂ ਅਤੇ ਆੜ੍ਹਤੀਆਂ ਵੀਰਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਇੱਕ ਅਹਿਮ ਮੀਟਿੰਗ, ਯਾਨੀ ਕਿ ਬਹੁਤ ਹੀ ਹੰਗਾਮੀ ਮੀਟਿੰਗ ਸੱਦੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਵੀਰਾਂ ਨੇ ਅਤੇ ਆੜ੍ਹਤੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਉਹਨਾਂ ਆਪਣਾ ਕੀ ਪੱਖ ਰੱਖਿਆ, ਆਓ ਦਿਖਾਉਂਦੇ ਹਾਂ ਤੁਹਾਨੂੰ ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਹਰ ਚੰਗਾ ਕੰਮ ਕਰਨ ਤੋਂ ਬਾਅਦ ਇੱਕ ਜਿਹੜਾ ਮਤਲਬ ਫੀਲਿੰਗ ਮਹਿਸੂਸ ਹੁੰਦੀ ਹੈ, ਉਹ ਹਰ ਬੰਦੇ ਨੂੰ ਹੁੰਦਾ ਹੈ ਕਿ ਸਾਡੀ ਵਜ੍ਹਾ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ। ਔਰ ਉਹਨਾਂ ਦੇ ਵੀ ਅਸੀਂ ਦੋਖੀ ਨਹੀਂ ਹੈਗੇ, ਉਹਨਾਂ ਨੂੰ ਵੀ ਉਹਦਾ ਅਲਟਰਨੇਟਿਵ ਅਸੀਂ ਨੰਬਰਿੰਗ ਕਰਕੇ ਬਾਕਾਇਦਾ ਜਗ੍ਹਾ ਅਲਾਟ ਕੀਤੀ ਹੋਈ ਹੈ। ਉਹ ਜਦ ਮਰਜ਼ੀ ਉੱਥੇ ਆਪਣੇ ਉਹ ਰੁਜ਼ਗਾਰ ਸ਼ੁਰੂ ਕਰ ਸਕਦੇ ਨੇ।
ਤੇ ਉਹ ਤੁਹਾਡੀ ਪਰਮਿਸ਼ਨ ਦੀ ਇਜਾਜ਼ਤ ਤੋਂ ਬਿਨਾਂ ਤਾਂ ਨਹੀਂ ਲੱਗ ਸਕਦੇ, ਕਿ ਉਹਨਾਂ ਦੀ ਦੁਬਾਰਾ ਨੰਬਰਿੰਗ ਹੋਏਗੀ ਜਾਂ, ਕਿਉਂਕਿ ਬੰਦੇ ਵੱਧ ਵੀ ਗਏ ਪੰਜ ਸੱਤ, ਪਹਿਲਾਂ ਘੱਟ ਸੀ।
ਉਹ ਸਾਰਿਆਂ ਦਾ ਉਹ ਮਤਲਬ ਅਸੀਂ ਸੋਚਾਂਗੇ, ਉਹਨਾਂ ਦਾ ਵੀ ਹੱਲ ਕੀਤਾ ਜਾਊਗਾ ਸਾਰਿਆਂ ਦਾ।
ਅੱਛਾ, ਜਿਹੜੀ ਇਹ ਲਾਈਨ ਦੇ ਉੱਪਰ ਸੜਕ ਵਾਲੀ ਤੇ ਅੱਗੇ ਆ ਗਏ ਸੀ, ਉਹ ਲਾਈਨ ਨੂੰ ਤਾਂ ਕਿ ਅੱਗੇ ਨੂੰ ਅਗਾਂਹ ਨੂੰ ਨਾ ਵੱਧ ਸਕਣ, ਕੋਈ ਯੋਜਨਾ?
ਉਹਦੀ ਯੋਜਨਾ ਸਾਡੀ ਪਲੈਨਿੰਗ ਹੈ, ਉਹ ਅਸੀਂ ਮਤਲਬ ਜਿਹੜਾ ਲੈਬੋਰਟਰੀ ਸੈਕਸ਼ਨ ਹੈ, ਉਹਦੇ 'ਤੇ ਗਰਿੱਲ ਲਵਾਵਾਂਗੇ ਔਰ ਇੱਕ ਫਿਰਕੀ ਗੇਟ ਲਾਵਾਂਗੇ ਤਾਂ ਕਿ ਜ਼ਰੂਰਤ ਆਪਣੀ ਪੂਰੀ ਕਰਨ ਵਾਸਤੇ ਜਿਹਨੇ ਉੱਥੇ ਲੈਬੋਰਟਰੀ ਸੈਕਸ਼ਨ ਜਾਣਾ ਹੈ ਤਾਂ ਉਹ ਫਿਰਕੀ ਗੇਟ ਦੇ ਵਿੱਚ ਹੀ ਜਾ ਕੇ ਆਪਣੀ ਜ਼ਰੂਰਤ ਬਿਨਾਂ ਦਿੱਕਤ ਤੋਂ ਪੂਰੀ ਕਰ
ਅੱਛਾ, ਇੱਕ ਸਰ ਉੱਥੇ ਟਰਾਂਸਫਾਰਮਰ ਲੱਗਿਆ, ਬਹੁਤ ਹੀ ਗਲਤ ਥਾਂ ਤੇ ਖੜ੍ਹਾ, ਉਹਦੀ ਵੀ ਬਹੁਤ ਸਮੱਸਿਆ ਆ ਰਹੀ ਹੈ, ਉਹਦੀ ਆੜ ਦੇ ਵਿੱਚ ਵੀ ਲੋਕ ਰੇਹੜੀਆਂ ਲਾਉਂਦੇ ਨੇ।
ਉਹ ਅਸੀਂ ਬਿਜਲੀ ਬੋਰਡ ਨੂੰ ਇਤਲਾਹ ਕੀਤੀ ਹੋਈ ਹੈ ਔਰ ਉਹਨਾਂ ਦਾ ਐਸਟੀਮੇਟ ਬਣ ਕੇ ਸਾਡੇ ਕੋਲੇ ਆ ਗਿਆ। ਤਕਰੀਬਨ ਉਹ ਲੱਖ 1.5 ਲੱਖ ਦੇ ਦਰਮਿਆਨ ਐਸਟੀਮੇਟ ਹੈ। ਉਹ ਅਸੀਂ ਸਰਕਾਰੀ ਮਤਲਬ ਉਹਨੂੰ ਪੇ ਕਰ ਦਾਂਗੇ ਆਪਣੇ ਮਾਰਕੀਟ ਕਮੇਟੀ ਵੱਲੋਂ ਤੇ ਇਹਨੂੰ ਬਿਜਲੀ ਡਿਪਾਰਟਮੈਂਟ ਨੂੰ, ਉਹ ਜਿਹੜਾ ਟਰਾਂਸਫਾਰਮਰ ਉਹ ਸਾਈਡ 'ਤੇ ਕੀਤਾ ਜਾਊਗਾ।
ਤੇ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਕੀ ਸੁਨੇਹਾ ਅੱਜ ਦੀ ਮੀਟਿੰਗ ਜੋ ਹੁੰਮ ਹੁਮਾ ਕੇ ਪਹੁੰਚੇ ਨੇ?
ਮੈਂ ਕਿਸਾਨਾਂ ਔਰ ਆੜ੍ਹਤੀਆਂ ਦਾ ਔਰ ਵਪਾਰੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਇਸ ਕੰਮ ਦੀ ਸ਼ਲਾਘਾ ਕੀਤੀ ਹੈ ਔਰ ਮੈਂ ਅੱਗੇ ਤੋਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦਾ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਹਲਕਾ ਨਿਵਾਸੀਆਂ ਨੂੰ ਕਿ ਜੋ ਵੀ ਜਾਇਜ਼ ਕੰਮ ਹੋਊ, ਮੈਂ ਕਦੇ ਪਿੱਛੇ ਨਹੀਂ ਹਟੂੰਗਾ ਜਾਇਜ਼ ਕੰਮ ਕਰਨ ਤੋਂ।
ਕਿਸਾਨਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਸੀ। ਅਸੀਂ ਇਹ ਪੱਖ ਰੱਖਿਆ ਸੀ ਕਿ ਜਿਹੜਾ ਮੰਡੀ ਦਾ ਰਸਤਾ ਉਹ ਬੰਦ ਰਹਿੰਦਾ ਹੈ। ਸਾਨੂੰ ਦੁਕਾਨ ਤੱਕ, ਆੜ੍ਹਤ ਤੱਕ ਪਹੁੰਚਣ ਵਾਸਤੇ ਕਈ ਵਾਰੀ ਘੰਟਾ ਘੰਟਾ ਲੱਗ ਜਾਂਦਾ ਹੈ। ਉਸ ਦੇ ਵਿੱਚ ਆ ਕੇ ਸਾਨੂੰ ਕਈ ਵਾਰੀ ਜਦ ਅਸੀਂ ਲੇਟ ਹੋ ਜਾਂਦੇ ਹਾਂ, ਸਾਨੂੰ ਭਾਅ ਵੀ ਨਹੀਂ ਮਿਲਦਾ। ਇਸ ਕਰਕੇ ਸਾਰੇ ਕਿਸਾਨ ਭਾਈ ਇਸ ਵੱਲੋਂ ਬਹੁਤ ਦੁਖੀ ਨੇ। ਇਸ ਕਰਕੇ ਗੱਲ ਸੁਣ ਲਓ ਮੇਰੀ, ਸਾਰੇ ਕਿਸਾਨ ਭਾਈਆਂ ਨੂੰ ਇਕੱਠੇ ਹੋ ਕੇ ਐਪਲੀਕੇਸ਼ਨ ਦਿੱਤੀ ਵੀ ਰਸਤਾ ਖੋਲ੍ਹਿਆ ਜਾਵੇ ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ। ਬਾਕੀ ਸਾਨੂੰ ਕੋਈ ਬੰਦਾ ਰੁਜ਼ਗਾਰ ਹੈ ਜਿਹੜਾ, ਉਹਨੂੰ ਰੁਜ਼ਗਾਰ ਦਿੱਤਾ ਜਾਵੇ, ਹੋਰ ਸਾਡੀ ਕੋਈ ਉਹ ਨਹੀਂ ਹੈਗੀ। ਬਾਕੀ ਜਿਹੜੀਆਂ ਇੱਕ ਮੰਡੀ ਦੇ ਵਿੱਚ ਬਹੁਤ ਬੜੀਆਂ ਬੜੀਆਂ ਗੱਡੀਆਂ ਲੱਗਦੀਆਂ ਨੇ ਫਰੂਟ ਦੀਆਂ, ਉਹਦੀ ਸਾਨੂੰ ਬਹੁਤ ਬੜੀ ਦਿੱਕਤ ਆਉਂਦੀ ਹੈ। ਸਾਨੂੰ ਸਾਡੀ ਆੜ੍ਹਤ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ, ਕਿਉਂਕਿ ਸਾਡੀਆਂ ਟਰਾਲੀਆਂ ਬਹੁਤ ਦੂਰ ਖੜ੍ਹ ਜਾਂਦੀਆਂ ਨੇ ਜਾਂ ਉਹਦੇ ਗੱਡੀਆਂ ਬੜੀਆਂ ਲੱਗੀਆਂ ਕਰਕੇ ਸਾਨੂੰ ਜਾਮ ਲੱਗ ਜਾਂਦਾ ਹੈ।
ਇਹ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਉਸ ਦਾ ਵੀ ਪ੍ਰੋਪਰ ਹੱਲ ਹੋਣਾ
ਉਹਦਾ ਵੀ ਪ੍ਰੋਪਰ ਹੱਲ ਕੀਤਾ ਜਾਵੇ।
ਚਾਹੇ ਉਹ ਆੜ੍ਹਤੀਆਂ ਦੀ ਹੈ, ਚਾਹੇ ਉਹ ਕਿਸਾਨਾਂ ਦੀ ਹੈ, ਜਿਹੜੀ ਮਤਲਬ ਤਰੀਕੇ ਨਾਲ ਕੋਈ ਵੀ ਕੰਮ ਹੋਵੇ, ਤਰੀਕੇ ਨਾਲ ਹੋਵੇ ਨਾ।
ਕੁਛ
ਮਸਲਾ ਇਹ ਥੋੜ੍ਹਾ ਵੀ ਆਪਾਂ ਮਤਲਬ ਲਾ ਕੇ ਖੜ੍ਹ ਗਏ, ਖੜ੍ਹੀ ਹੈ, ਸਾਰੀ ਦਿਹਾੜੀ ਖੜ੍ਹੀ ਹੈ ਗੱਡੀ।
ਕੁਛ ਅੱਡੇ ਮੰਡੀ ਦੇ ਵਿੱਚ ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਕਿਹਾ ਜਾਵੇ ਵੀ ਪਿੱਛੇ ਕਰਕੇ ਲਾਏ ਜਾਣ, ਕਿਉਂਕਿ ਕੋਈ ਵੀ ਆੜ੍ਹਤੀਆ ਦਿੰਦਾ ਹੈ, ਤਾਂ ਕਿਰਾਏ ਤੇ ਦਿੰਦਾ ਹੈ ਜਾਂ ਵੈਸੇ ਲਾਉਂਦਾ ਹੈ, ਉਹ ਆਪਣੇ ਪਲਾਟ ਤੱਕ ਮਹਿਦੂਦ ਹੈ, ਨਾ ਕਿ ਰਸਤੇ ਤੱਕ। ਰਸਤਾ ਖਾਲੀ ਕੀਤਾ ਜਾਵੇ, ਕਿਉਂਕਿ ਕਈ ਜਦ ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ, "ਭਾਈ ਪਿੱਛੇ ਕਰ ਲਓ," ਉਹ ਸਾਨੂੰ
ਤੇ ਜਿਹੜੇ ਹੁਣ ਫਰੂਟ ਦੇ ਅੱਡੇ ਇੱਕ ਪਾਸੇ ਸਾਈਡ ਤੇ ਕਰਾਏ ਗਏ ਨੇ, ਉਹ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਉਹ ਆਪਣੇ ਚੇਅਰਮੈਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਅਸੀਂ ਚੇਅਰਮੈਨ ਸਾਹਿਬ ਦਾ ਧੰਨਵਾਦ ਅਦਾ ਕਰਦੇ ਹਾਂ।
ਸਰ, ਅਸੀਂ ਪਹਿਲਾਂ ਬੈਠੇ ਸੀ ਪਿਛਲੀ ਸਾਈਡ ਫਲੈਸਾਂ ਦੇ ਕੋਲੇ। ਸਾਨੂੰ ਫਲੈਸਾਂ ਦੇ ਕੋਲੇ ਜਗ੍ਹਾ ਦਿੱਤੀ ਗਈ ਸੀ, ਅਸੀਂ ਫਲੈਸਾਂ ਵੀ ਵਿੱਚ ਕਵਰ ਕਰ ਲਈਆਂ ਸੀ। ਇਹ ਕਹਿੰਦੇ ਸੀ, ਸਾਨੂੰ ਕਈ ਵਾਰੀ ਕਿਹਾ ਵੀ ਹੈ, ਸਾਨੂੰ ਫਲੈਸਾਂ ਦੀ ਜਗ੍ਹਾ ਛੱਡ ਦਿਓ। ਸਾਡੇ ਬੰਦਿਆਂ ਨੇ ਨਹੀਂ ਛੱਡੀ ਉੱਥੇ ਜਗ੍ਹਾ, ਤੇ ਉਹ ਫਲੈਸਾਂ ਦੀਂਹਦੀਆਂ ਨਹੀਂ ਤੇ ਆਏ ਗਏ ਨੂੰ ਪਰੇਸ਼ਾਨੀ ਹੁੰਦੀ ਸੀ। ਸਾਨੂੰ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਅੱਗੇ ਸ਼ਿਕਾਇਤਾਂ ਕਰਕੇ ਸਾਡੇ ਅੱਡੇ ਚਕਵਾਤੇ ਸੀ। ਇਹਨਾਂ ਨੂੰ ਕਹਿ ਕੇ ਇਹ ਕਹਿੰਦੇ ਚੱਕ ਕੇ ਜਾਂਦੇ ਉਹ ਅੱਗੇ ਲਾ ਲਓ, ਫਿਰ ਤੁਹਾਡੇ ਅੱਗੇ ਪਿੱਛੇ ਸੈਟਿੰਗ ਅਸੀਂ ਫੇਰ ਕਰਾ ਦਾਂਗੇ। ਪਿੱਛੇ ਸੈਟਿੰਗ ਕਰਾਉਣ ਨਾਲ ਇਹਨਾਂ ਨੂੰ ਮਾੜਾ ਜਿਹਾ ਟਾਈਮ ਲੱਗ ਗਿਆ। ਅਸੀਂ ਜਿਉਂ ਜਿਉਂ ਅੱਗੇ ਵਧ ਗਏ, ਸੜਕ ਦੇ ਗੱਭੇ ਆ ਗਏ ਤੇ ਬਲੌਕ, ਸੜਕ ਬਲੌਕ ਕਰਤੀ ਤੀ ਬਿਲਕੁਲ।
ਟ੍ਰੈਫਿਕ ਜਾਮ ਹੋ ਗਿਆ।
ਹਾਂ ਜੀ, ਹਾਂ, ਹਾਂ, ਬਿਲਕੁਲ। ਸਾਡੀਆਂ ਛਾਤਰੀਆਂ ਦੇ ਵਿੱਚ ਵੀ ਟੈਂਪੂ ਟਰੇਲੀਆਂ ਇਹਨਾਂ ਦੀਆਂ ਫਸਦੀਆਂ ਤੀ, ਜ਼ਿਮੀਂਦਾਰਾਂ ਦੀਆਂ। ਬਲਕਿ ਇਹ ਪਰੇਸ਼ਾਨ ਹੁੰਦੇ ਸੀ, ਅਸੀਂ ਵੀ ਪਰੇਸ਼ਾਨ ਹੁੰਦੇ ਸੀ ਵੀ ਸਾਨੂੰ ਇਹ ਚਕਵਾ ਗਈ। ਅਸੀਂ ਆਪ ਕਹਿੰਦੇ ਸੀ ਵੀ ਚੇਅਰਮੈਨ ਸਾਹਿਬ ਸਾਡੇ ਚਕਵਾ ਕੇ ਪਿੱਛੇ ਅੱਡੇ ਲਵਾਏ ਜਾਣ, ਵਧੀਆ ਅੱਛੀ ਬਾਤ ਹੈ। ਸਾਨੂੰ ਉਹਨਾਂ ਨੇ ਟਾਈਮ ਦਿੱਤਾ ਪਹਿਲਾਂ ਰੋਜ਼ਿਆਂ 'ਚ। ਅਸੀਂ ਫਿਰ ਕਿਹਾ ਵੀ ਰੋਜ਼ੇ ਲੰਘ ਜਾਣ, ਵੀ ਰੋਜ਼ੇ ਲਿਖਾ ਦਿਓ ਸਾਡੇ। ਰੋਜ਼ੇ ਵੀ ਲੰਘ ਗਏ, ਫਿਰ ਸਾਡੇ ਬੰਦਿਆਂ ਨੇ ਫੇਰ ਨਹੀਂ ਕਿਸੇ ਨੇ ਸੁਣੀ, ਕਿਸੇ ਨੇ ਨਹੀਂ ਸੁਣੀ, ਵਿੱਚ ਹੀ ਮੈਂ, ਕਿਸੇ ਨੇ ਨਹੀਂ ਸੁਣੀ ਹੈਗੀ। ਫਿਰ ਉਹੀ ਹਾਲ ਲੀਲਾ ਚੱਲਦਾ ਰਿਹਾ, ਸੜਕ ਦੇ ਗੱਭੇ ਬੈਠੇ ਰਹੇ। ਨਾ ਤਾਂ ਇੱਥੇ ਵਿਚਾਰਾ ਮਾਰਕੀਟ ਕਮੇਟੀ ਵਾਲਾ ਕੋਈ ਕਿਸੇ ਤੋਂ 1 ਰੁਪਏ ਦੀ ਚੀਜ਼ ਖਾਂਦਾ ਹੈ, ਨਾ ਕਿਸੇ ਤੋਂ 1 ਰੁਪਈਆ ਲੈਂਦਾ, ਨਾ ਕੋਈ ਸੈਕਟਰੀ ਲੈਂਦਾ, ਨਾ ਕੋਈ ਚੇਅਰਮੈਨ ਲੈਂਦਾ। ਅੱਜ ਤੱਕ ਕੋਈ ਇਸ ਤਰ੍ਹਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਵੀ ਜਾਂ ਕੋਈ ਖੋਖਿਆਂ ਵਾਲਿਆਂ ਤੋਂ ਜਾਂ ਚਾਹ ਵਾਲਿਆਂ ਤੋਂ ਜਾਂ ਕਿਸੇ ਤੋਂ ਕੋਈ ਰੁਪਈਆ ਧੇਲੀ ਲੈਂਦੇ ਹੋਣ ਜਾਂ ਮਹੀਨਾ ਲੈਂਦੇ ਹੋਣ।
ਤੇ ਤੁਹਾਡੀ ਹੁਣ ਕੀ ਮੰਗ ਹੈ ਇਹਨਾਂ ਤੋਂ?
ਸਾਡੀ ਮੰਗ ਇਹੀ ਹੈ ਵੀ ਸਾਡਾ ਰੋਜੀ ਰੁਜ਼ਗਾਰ ਲੱਗਿਆ ਰਹੇ, ਵੀ ਸਾਡਾ ਰੋਜੀ ਰੁਜ਼ਗਾਰ ਲਵਾ ਦੇਣ। ਇਹਨਾਂ ਦੀ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਸਾਡੀ ਬੇਨਤੀ ਇਹਨਾਂ ਦੇ ਮੂਹਰੇ, ਅਸੀਂ ਆਪਦੇ ਬੱਚੇ ਪਾਲਣੇ ਨੇ।
ਕੀ ਤੁਹਾਨੂੰ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਵਿਸ਼ਵਾਸ ਦਿਵਾਇਆ ਗਿਆ?
ਸਰ, ਸਾਨੂੰ ਇਹੀ ਚੇਅਰਮੈਨ ਸਾਹਿਬ ਤੇ ਸੈਕਟਰੀ ਸਾਹਿਬ ਵੱਲੋਂ ਇਹੀ ਵਿਸ਼ਵਾਸ ਦਿਲਾਇਆ ਗਿਆ ਵੀ ਤੁਸੀਂ ਸਾਡਾ ਸਾਥ ਦੇਵੋ, ਪਿੱਛੇ ਹਟੋ, ਗੱਬੇ ਜਾਮ ਨਾ ਲਾਓ ਤੇ ਤੁਹਾਨੂੰ ਜਿਵੇਂ ਸਾਨੇ ਵਾਅਦਾ ਕੀਤਾ ਸੀ ਪਹਿਲਾਂ ਵੀ, ਵੀ ਤੁਹਾਡੇ ਪਿੱਛੇ ਪੁਰਾਣੀ ਜਗ੍ਹਾ ਤੇ ਅੱਡੇ ਲੱਗਣਗੇ, ਤੁਹਾਡੇ ਉੱਥੇ ਉੱਥੇ ਦੁਕਾਨਾਂ ਉਹੀ ਜਗ੍ਹਾ ਤੁਹਾਨੂੰ ਮਿਲੂਗੀ। ਅਸੀਂ ਇਹਨਾਂ ਨਾਲ ਸਾਥ ਦੇ ਰਹੇ ਹਾਂ। ਅਸੀਂ ਆਪਦੇ ਅੱਡਾ ਸਮਾਨ ਚੱਕ ਕੇ ਪਿੱਛੇ ਕਰ ਲਿਆ। ਹੁਣ ਸਾਨੂੰ ਜਦੋਂ ਵੀ ਇਹ ਪ੍ਰਸ਼ਾਸਨ ਲਵਾਊਗਾ ਪੁਰਾਣੀ ਜਗ੍ਹਾ ਤੇ ਸਾਡੀ, ਜਿਵੇਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਚੇਅਰਮੈਨ ਸਾਹਿਬ ਨੇ, ਸੈਕਟਰੀ ਸਾਹਿਬ ਨੇ, ਅਸੀਂ ਉੱਥੇ ਉੱਥੇ ਲਾਉਣ ਨੂੰ ਤਿਆਰ ਹਾਂ।
ਅੱਜ ਸਾਡੇ ਚੇਅਰਮੈਨ ਜਨਾਬ ਜ਼ਾਫਰ ਅਲੀ ਸਾਹਿਬ ਨੇ ਸਾਰੇ ਆੜ੍ਹਤੀਆ ਸਾਹਿਬਾਨ ਤੇ ਜ਼ਿਮੀਂਦਾਰ ਸਾਹਿਬਾਨ ਦੀ ਇੱਕ ਖਸੂਸੀ ਮੀਟਿੰਗ ਸੱਦੀ, ਜਿਹਦੇ ਵਿੱਚ ਉਹਨਾਂ ਨੇ ਸਬਜ਼ੀ ਮੰਡੀ ਦੀ ਜਿਹੜੀ ਆਵਾਜਾਈ ਹੈ, ਉਹਦੇ 'ਚ ਵਿਘਨ ਪੈਣ ਵਾਲੀਆਂ ਜਿਹੜੀਆਂ ਵੀ ਅੜਚਨਾਂ ਸੀ, ਜਿਹੜੀਆਂ ਵੀ ਕੋਈ ਕਿਸੇ ਕਿਸਮ ਦੀਆਂ ਅੱਡੇ ਲੱਗੇ ਸੀ ਜਾਂ ਕੋਈ ਹੋਰ ਕਿਸੇ ਕਿਸਮ ਦੀਆਂ ਰੇਹੜੀਆਂ ਵਗੈਰਾ ਲਗਾਈਆਂ ਹੋਈਆਂ ਸੀ, ਉਹਨਾਂ ਨੂੰ ਇਹਨਾਂ ਨੇ ਰਿਮੂਵ ਕੀਤਾ ਹੈ। ਉਸ ਰਿਮੂਵ ਕਰਨ ਤੋਂ ਬਾਅਦ ਜਿਹੜੀ ਕੋਈ ਐਕਟੀਵਿਟੀ ਹੋਣ ਲੱਗੀ ਹੈ ਜਾਂ ਸਾਡੇ ਮਸ਼ਵਰੇ ਲੈਣ ਵਾਸਤੇ ਸਾਰੇ ਆੜ੍ਹਤੀਆ ਸਾਹਿਬਾਨ ਦੇ ਸਾਨੂੰ ਇੱਥੇ ਸੱਦਿਆ ਹੈ ਕਿ ਕੀ ਇਹ ਜੋ ਕੀਤਾ ਗਿਆ ਸਹੀ ਹੈ ਜਾਂ ਗਲਤ ਹੈ। ਮੈਂ ਆਪਣੇ ਵੱਲੋਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਕੁਝ ਕੀਤਾ ਹੈ ਚੇਅਰਮੈਨ ਸਾਹਿਬ ਨੇ, ਉਹ ਬਿਲਕੁਲ ਸਹੀ ਹੈ। ਜਿਹੜੇ ਰਸਤੇ ਰੁਕੇ ਹੋਏ ਸੀ, ਉਹ ਅੱਡੇ ਚੁੱਕਣ ਨਾਲ ਖੁੱਲ੍ਹ ਗਏ ਨੇ। ਹੁਣ ਅਗਲੀ ਸਾਡੀ ਬੇਨਤੀ ਇਹਨਾਂ ਨੂੰ ਇਹ ਹੈ ਕਿ ਜਿਹੜੇ ਕੋਈ ਅੱਡੇ ਚੁਕਵਾਏ ਗਏ ਨੇ, ਉਹਨਾਂ ਦਾ ਵੀ ਰੁਜ਼ਗਾਰ ਮਾਰਨਾ ਕੀਤਾ ਜਾਵੇ, ਉਹਨਾਂ ਨੂੰ ਕੋਈ ਅਲਟਰਨੇਟਿਵ ਜਗ੍ਹਾ ਦੇ ਦਿੱਤੀ ਜਾਵੇ ਜਿੱਥੇ ਬੈਠ ਕੇ ਉਹ ਆਪਣਾ ਕਾਰੋਬਾਰ ਕਰ ਸਕਣ, ਆਪਣੀ ਰੋਟੀ ਰੋਜ਼ੀ ਵੀ ਕਮਾ ਸਕਣ।
ਅੱਛਾ ਰਮਜ਼ਾਨ ਸਾਹਿਬ, ਇੱਕ ਇਸਲਾਮ ਧਰਮ, ਇੱਕ ਹਦੀਸ ਅੱਲਾਹ ਦੇ ਨਬੀ ਦੀ ਕਿ ਤੁਸੀਂ ਅਗਰ ਰਸਤੇ ਦੇ ਵਿੱਚ ਕੋਈ ਤਕਲੀਫ ਦੇਣ ਵਾਲੀ ਚੀਜ਼ ਆ ਜਾਂ ਰੋੜਾ ਕੋਈ ਹੋਰ, ਤਾਂ ਉਹਨੂੰ ਖਾਲੀ ਕਰੋ ਤਾਂ ਕਿ ਆਉਣ ਜਾਣ ਵਾਲੇ ਲੋਕਾਂ ਲਈ ਸਹੂਲਤ ਹੋਵੇ।
ਬਿਲਕੁਲ, ਬਿਲਕੁਲ।
ਕੀ
ਸਹੀ।
ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਉਹ ਹੈ ਜੀ, ਸਬਜ਼ੀ ਮੰਡੀ 'ਚ ਰਸਤਿਆਂ ਦੀ ਬੜੀ ਪ੍ਰੋਬਲਮ ਆਉਂਦੀ ਸੀ ਆੜ੍ਹਤੀ ਸਾਹਿਬਾਨ ਨੂੰ ਤੇ ਜ਼ਿਮੀਂਦਾਰ ਸਾਹਿਬਾਨ ਨੂੰ, ਕਿਉਂਕਿ ਜਦੋਂ ਕੋਈ ਗੱਡੀ ਆਉਂਦੀ ਸੀ ਜਾਂ ਕੋਈ ਟਰਾਲੀ ਵਿਕਣ ਲਈ ਸਬਜ਼ੀ ਦੀ ਆਉਂਦੀ ਸੀ ਤੇ ਉੱਥੇ ਰਸਤਾ ਮਿਲਦਾ ਨਹੀਂ ਸੀ, ਜਾਨੂੰ ਟਾਈਮ ਲੰਘ ਜਾਂਦਾ ਸੀ ਮੰਡੀ ਦਾ ਤੇ ਝਗੜੇ ਹੁੰਦੇ ਸੀ। ਤੇ ਇਹਨਾਂ ਨੇ ਅੱਜ ਉਹ ਉੱਥੇ ਥੋੜ੍ਹੀ ਸਫਾਈ ਕਰਾਈ ਹੈ, ਕੁਛ ਅੱਡੇ ਸੀ ਜਿਹੜੇ ਪਿੱਛੇ ਕੀਤੇ ਨੇ, ਉੱਥੇ ਉਠਾ ਦਿੱਤੇ ਗਏ ਨੇ ਤੇ ਬੜਾ ਸ਼ਲਾਘਾਯੋਗ ਕਦਮ ਹੈ, ਵਧੀਆ ਗੱਲ ਹੈ। ਇਹ ਬਹੁਤ ਲੰਬੇ ਸਮੇਂ ਤੋਂ ਆੜ੍ਹਤੀ ਸਾਹਿਬਾਨ ਤੇ ਜ਼ਿਮੀਂਦਾਰ ਸਾਹਿਬਾਨ ਦੀ ਮੰਗ ਸੀ, ਜਿਹੜੀ ਕਿ ਸਾਡੇ ਚੇਅਰਮੈਨ ਸਾਹਿਬ ਜ਼ਫਰ ਅਲੀ ਜੀ ਨੇ ਅੱਜ ਪੂਰੀ ਕਰਤੀ ਹੈ ਜੀ।
ਟ੍ਰੈਫਿਕ ਨੂੰ ਲੈ ਕੇ ਜੀ ਇੱਕ ਤਾਂ ਇਹ ਬਹੁਤ ਬੜੀ ਸਮੱਸਿਆ ਸੀ, ਜਿਹੜੀ ਇਹ ਰਸਤਾ ਸੀ ਜੀ, ਇਹ ਰਸਤੇ ਦੇ ਵਿਚਾਲੇ ਆਪਣੀ ਗ੍ਰਿਲ ਲਾਈ ਹੈ ਜਿਹੜੀ, ਉਹਦੇ ਕਰਕੇ ਜੀ ਹੁਣ ਜਗ੍ਹਾ ਸਿਰਫ ਕੱਲੀ ਟਰਾਲੀ ਲੰਘਣ ਜੋਗੀ ਰਹਿ ਗਈ ਸੀ। ਉਹਦੇ ਵਿੱਚ ਜਿਹੜੇ ਅੱਡੇ ਚੁਕਵਾਏ ਗਏ ਨੇ, ਇਹ ਬਹੁਤ ਵਧੀਆ, ਦੇਖੋ ਰਸਤੇ ਖੁੱਲ੍ਹੇ ਨੇ। ਉਹ ਸੜਕ ਦੇ ਉੱਪਰ ਲੱਗੇ ਹੋਏ ਸੀ, ਬਿਲਕੁਲ ਸੜਕ ਦੇ ਉੱਪਰ ਲੱਗੇ ਹੋਏ ਸੀ ਉਹ ਅੱਡੇ। ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਆਪਣੇ ਕੋਈ ਵਿਚਾਰੇ ਦੁਸ਼ਮਣ ਨੇ, ਉਹਨਾਂ ਨੂੰ ਵੀ ਕਿਤੇ ਜਗ੍ਹਾ ਦਿੱਤੀ ਜਾਵੇ, ਲੇਕਿਨ ਰਸਤਾ ਕਦੇ ਵੀ, ਇਹ ਆਪਣੇ ਇਸਲਾਮ ਦੇ ਵਿੱਚ ਵੀ ਹੈ ਵੀ ਰਸਤਾ ਇਹ ਕਦੇ ਵੀ ਰਸਤਾ ਰੋਕ ਕੇ ਨਹੀਂ ਰੱਖਣਾ ਚਾਹੀਦਾ, ਰਸਤਾ ਖੁੱਲ੍ਹਾ ਰੱਖਣਾ ਚਾਹੀਦਾ।
ਜੋ ਇੱਥੇ ਨਾ ਸਬਜ਼ੀ ਮੰਡੀ ਵਿੱਚ ਅੱਡੇ ਮੇਨ ਰੋਡ ਤੇ ਲੱਗੇ ਹੋਏ ਤੇ ਗੇਟ ਦੇ ਉੱਪਰ, ਉਹਨਾਂ ਦੀ ਸਮੱਸਿਆ ਆਉਂਦੀ ਸੀ ਕਿਸਾਨਾਂ ਨੂੰ ਵੀ, ਵਪਾਰੀਆਂ ਨੂੰ, ਹਰ ਵਰਗ ਨੂੰ। ਜਿਹੜੇ ਲੋਕ ਬਾਹਰੋਂ ਵੀ ਆਉਂਦੇ, ਉਹਨਾਂ ਨੂੰ ਵੀ ਸਮੱਸਿਆ ਆਉਂਦੀ ਸੀ। ਜੇ ਮਾੜੀ ਮੋਟੀ ਛਾਤਰੀ ਨਾਲ ਅਟੈਚ ਆਉਂਦੀ, ਉਹਨਾਂ ਨੂੰ ਅਗਲੇ ਨੂੰ ਬਦਤਮੀਜ਼ੀ ਨਾਲ ਬੋਲਣਾ, ਅਟੈਕ ਕਰਨਾ ਕਿਸੇ ਗੱਲ ਤੇ। ਹੁਣ ਜੇ ਕੰਮ ਹੋਇਆ ਤਾਂ ਬਹੁਤ ਵਧੀਆ।